ਮੈਂ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਵੱਲੋਂ ਹਰਪ੍ਰੀਤ ਸਿੰਘ ਪ੍ਰਿੰਸ, ਮੇਰੇ ਨਾਲ ਵਾਤਾਵਰਣ ਪ੍ਰੇਮੀਆਂ ਦੀ ਸਮੁੱਚੀ ਟੀਮ ਇੱਥੇ ਪਹੁੰਚੀ ਹੈ। ਡਾਕਟਰ ਰਾਹੁਲ ਸ਼ੁਕਲਾ ਜੀ, ਸਰਦਾਰ ਸ਼ੇਰ ਸਿੰਘ ਜੀ ਤੇ ਜਸਵੀਰ ਸਿੰਘ ਜੀ ਸਾਡੇ ਵਾਤਾਵਰਣ ਪ੍ਰੇਮੀ ਨੇ, ਪਿਛਲੇ ਲੰਮੇ ਸਮੇਂ ਤੋਂ ਸੰਸਥਾਵਾਂ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਨੇ, ਵਾਤਾਵਰਣ ਬਚਾਅ ਲਈ ਪੂਰਾ ਯਤਨ ਕਰ ਰਹੇ ਨੇ। ਵਾਤਾਵਰਣ ਦਿਵਸ ਦੇ ਸੰਬੰਧ ਵਿੱਚ ਅਸੀਂ ਅੱਜ ਮੋਹਨਪੁਰ ਸਕੂਲ ਵਿਖੇ ਪੁੱਜੇ ਹਾਂ ਤੇ ਇਸ ਸਕੂਲ ਦੇ ਵਿੱਚ ਅਸੀਂ ਪਿਛਲੇ ਸਾਲ ਵੀ ਬੂਟੇ ਲਗਾਏ ਸੀਗੇ ਤੇ ਬੱਚਿਆਂ ਨੂੰ ਜਾਗਰੂਕ ਕੀਤਾ ਸੀ ਵਾਤਾਵਰਣ ਪ੍ਰਤੀ। ਤੇ ਤੁਸੀਂ ਦੇਖ ਸਕਦੇ ਹੋ ਗਰਾਊਂਡ ਦੇ ਵਿੱਚ ਤੇ ਇੱਥੇ ਜਿਹੜਾ ਪਾਰਕ ਬਣਾਇਆ ਸਕੂਲ ਦੇ ਟੀਚਰਾਂ ਨੇ, ਅਧਿਆਪਕਾਂ ਨੇ, ਪਿੰਡ ਦੀ ਪੰਚਾਇਤ ਦੇ ਨਾਲ ਤੇ ਕਮੇਟੀ ਦੇ ਨਾਲ ਮਿਲ ਕੇ, ਇਹ ਬੜਾ ਲਾਜਵਾਬ ਹੈ। ਹਰਿਆਵਲ ਬਹੁਤ ਵੱਡੇ ਪੱਧਰ ਤੇ ਇੱਥੇ ਫੈਲੀ ਹੋਈ ਹੈ। ਇਹ ਬੱਚਿਆਂ ਨੂੰ ਉਤਸ਼ਾਹਿਤ ਕਰਦੀ ਹੈ, ਜਾਗਰੂਕ ਕਰਦੀ ਹੈ। ਤੇ ਮੁੱਖ ਮੁੱਦਾ ਜੋ ਹੈਗਾ ਵਾਤਾਵਰਣ ਦਿਵਸ ਦਾ, ਇਹ ਕੌਮਾਂਤਰੀ ਪੱਧਰ ਤੇ ਮਨਾਇਆ ਜਾਂਦਾ ਹੈ। ਅੱਜ ਗਲੋਬਲ ਵਾਰਮਿੰਗ ਦਾ ਖਤਰਾ, ਮੈਂ ਪਹਿਲਾਂ ਵੀ ਕਿਹਾ ਸੀਗਾ, ਪੂਰੀ ਤਰ੍ਹਾਂ ਮੰਡਰਾ ਰਿਹਾ ਹੈ, ਘਟਿਆ ਨਹੀਂ ਹੈਗਾ। ਗਲੇਸ਼ੀਅਰ ਪਿਘਲ ਰਹੇ ਨੇ, ਬਹੁਤ ਸਾਰਾ ਪਾਣੀ ਜਿਹੜਾ ਹੈਗਾ, ਵੱਡੇ ਪੱਧਰ ਤੇ ਪਾਣੀ ਜਿਹੜਾ ਹੈਗਾ ਸਮੁੰਦਰਾਂ ਦੇ ਵਿੱਚ ਵੱਧ ਰਿਹਾ ਹੈਗਾ, ਜਲ ਸਤਰ ਵੱਧ ਰਿਹਾ ਹੈਗਾ। ਸਮੁੱਚੀ ਲੋਕਾਈ ਨੂੰ ਇਸ ਦੇ ਪ੍ਰਤੀ ਚਿੰਤਤ ਹੋਣ ਦੀ, ਜਾਗਰੂਕ ਹੋਣ ਦੀ ਲੋੜ ਹੈ। ਹਰੇਕ ਮਨੁੱਖ ਨੂੰ ਘੱਟੋ ਘੱਟ ਇੱਕ ਜਾਂ ਦੋ ਮਨੁੱਖ ਦੋ ਰੁੱਖ ਜ਼ਰੂਰ ਲਗਾਉਣੇ ਚਾਹੀਦੇ ਨੇ, ਉਹਨਾਂ ਦਾ ਪਾਲਣ ਪੋਸ਼ਣ ਕਰਨਾ ਚਾਹੀਦਾ ਹੈ, ਕਿਉਂਕਿ ਹਰਿਆਲੀ ਹੋਊਗੀ, ਚੁਗਿਰਦਾ ਹਰਿਆ ਭਰਿਆ ਹੋਊਗਾ, ਤਾਂ ਇਹ ਸਾਡਾ ਸਮਾਜ ਜਿਹੜਾ ਤੰਦਰੁਸਤ ਹੋਊਗਾ ਤੇ ਤੰਦਰੁਸਤ ਸਮਾਜ ਹੀ ਇੱਕ ਚੰਗੇ ਸਮਾਜ ਦਾ ਆਧਾਰ ਹੁੰਦਾ। ਲੋਕ ਤੰਦਰੁਸਤ ਰਹਿਣ, ਇਸ ਲਈ ਚੰਗਾ ਵਾਤਾਵਰਨ ਵੀ ਹੋਣਾ ਜ਼ਰੂਰੀ ਚਾਹੀਦਾ। ਅੱਜ ਇਸ ਸ਼ੁਭ ਦਿਹਾੜੇ ਤੇ ਮੈਂ ਪ੍ਰਿੰਸੀਪਲ ਸੁਮਨ ਮੈਡਮ ਜੀ ਦਾ,
ਹਰਜੀਤ ਵਾਲਾ, ਹਰਜੀਤ ਵਾਲਾ।
ਮੈ- ਮੈਡਮ ਹਰਜੀਤ ਬਾਲਾ ਜੀ ਦਾ ਤੇ ਪਿੰਡ ਦੀ ਪੰਚਾਇਤ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ ਤੇ ਇੱਥੇ ਨਿੱਘਾ ਸੱਦਾ ਦਿੱਤਾ ਹੈ। ਅਸੀਂ ਇਹਨਾਂ ਦੇ ਸੱਦੇ ਉੱਤੇ ਪੁੱਜੇ ਹਾਂ। ਆਸ ਕਰਦੇ ਹਾਂ ਇਹ ਵਾਤਾਵਰਣ ਪ੍ਰਤੀ ਬੱਚਿਆਂ ਨੂੰ ਇਸੇ ਤਰ੍ਹਾਂ ਜਾਗਰੂਕ ਕਰਦੇ ਰਹਿਣਗੇ। ਸਾਡਾ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਵੱਲੋਂ ਇਹਨਾਂ ਨੂੰ ਭਰਪੂਰ ਸਹਿਯੋਗ ਦਿੱਤਾ ਗਿਆ ਹੈ, ਭਰਪੂਰ ਸਹਿਯੋਗ ਅੱਜ ਵੀ ਦੇਵਾਂਗੇ, ਬੂਟੇ ਲਗਾਵਾਂਗੇ। ਆਉਂਦੇ ਸਮੇਂ ਵਿੱਚ ਵੀ ਜਦੋਂ ਇਹ ਸਾਨੂੰ ਬੁਲਾਉਣਗੇ, ਅਸੀਂ ਇੱਥੇ ਆ ਕੇ ਬੱਚਿਆਂ ਨੂੰ ਜਾਗਰੂਕ ਕਰਾਂਗੇ ਤੇ ਵਾਤਾਵਰਣ ਪ੍ਰਤੀ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਵੱਖ-ਵੱਖ ਤਰ੍ਹਾਂ ਦੇ ਬੂਟੇ ਲਗਾ ਕੇ ਜਾਵਾਂਗੇ। ਇਹਨਾਂ ਬੂਟਿਆਂ ਦਾ ਪਾਲਣ ਪੋਸ਼ਣ ਕਰਨ ਦੀ ਜ਼ਿੰਮੇਵਾਰੀ ਮੈਡਮ ਹਰਜੀਤ ਬਾਲਾ ਜੀ ਤੇ ਇਹਨਾਂ ਦੇ ਸਟਾਫ ਨੇ ਤੇ ਪਿੰਡ ਦੀ ਪੰਚਾਇਤ ਨੇ ਲਈ ਹੈ। ਆਸ ਕਰਦੇ ਹਾਂ ਵਾਤਾਵਰਣ ਵਿੱਚ ਆਪਣਾ ਯੋਗਦਾਨ ਪਾਉਣ ਲਈ, ਵਾਤਾਵਰਣ ਬਚਾਉਣ ਲਈ, ਬੂਟੇ ਲਗਾਉਣ ਵਾਸਤੇ ਹੋਰ ਲੋਕ ਵੀ ਦੇਖਾ ਦੇਖੀ ਅੱਗੇ ਆਉਣਗੇ ਤਾਂ ਕਿ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਹੋ ਸਕੇ। ਇਹਨਾਂ ਸ਼ਬਦਾਂ ਦੇ ਨਾਲ ਵਾਤਾਵਰਣ ਦਿਵਸ ਦੀ ਮੈਂ ਆਪ ਸਭ ਨੂੰ ਮੁਬਾਰਕਬਾਦ ਦਿੰਦਾ। ਧੰਨਵਾਦ।
ਹਰਜੀਤ ਵਾਲਾ, ਇੰਚਾਰਜ ਸਰਕਾਰੀ ਪ੍ਰਾਇਮਰੀ ਸਕੂਲ ਮੋਹਨਪੁਰ, ਅ, ਪ੍ਰਿੰਸ ਵੀਰ ਜੀ ਔਰ ਸਾਰੀ ਪੰਚਾਇਤ ਦਾ, ਪਿੰਡ ਦੇ ਪਤਵੰਤੇ ਸੱਜਣਾਂ ਦਾ ਧੰਨਵਾਦ ਕਰਦੀ ਹਾਂ ਕਿ ਉਹ ਮੇਰੇ ਇੱਕ ਸੱਦੇ ਦੇ ਉੱਪਰ ਅ, ਸਕੂਲ ਆਏ ਔਰ ਉਹਨਾਂ ਨੇ ਬੂਟੇ ਲਗਾਏ। ਪ੍ਰਿੰਸ ਵੀਰ ਜੀ ਪਿਛਲੇ ਸਾਲ ਵੀ ਆਏ ਸੀ ਔਰ ਮੈਂ ਉਮੀਦ ਕਰਦੀ ਹਾਂ ਕਿ ਅਗਲੇ ਸਾਲ ਵੀ ਆਉਣਗੇ ਤੇ ਨਾਲ ਹੀ ਮੈਂ ਸਾਰੇ ਪਿੰਡ ਤੋਂ ਜਾਂ ਪੰਚਾਇਤ ਤੋਂ, ਸਾਰਿਆਂ ਤੋਂ ਇਹ ਉਮੀਦ ਕਰਦੀ ਹਾਂ ਕਿ ਮੇਰਾ ਇਸ ਕੰਮ ਲਈ ਸਹਿਯੋਗ ਦੇਣਗੇ। ਧੰਨਵਾਦ।
ਤੇ ਪ੍ਰਿੰਸ ਵੀਰ ਜੀ ਤੇ ਰਾਹੁਲ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇੱਥੇ ਆ ਕੇ ਇਹਨਾਂ ਨੇ ਬੂਟੇ ਲਾਉਣ ਦੀ ਮੁਹਿੰਮ ਪ- ਪਿਛਲੇ ਸਾਲ ਤੋਂ ਵੀ ਸ਼ੁਰੂ ਕੀਤੀ, ਪਿਛਲੇ ਸਾਲ ਵੀ ਆਏ ਸੀ ਤੇ ਅਸੀਂ ਚਾਹੁੰਦੇ ਹਾਂ ਵੀ ਅਗਲੇ ਸਾਲ ਵੀ ਇਹ ਜਿਸ ਤਰ੍ਹਾਂ ਇਸ ਵਾਰ ਆਏ ਨੇ, ਉਸ ਵਾਰ ਅਗਲੀ ਵਾਰ ਵੀ ਇਹ ਆਉਣ ਤੇ ਬਾਕੀ ਸਾਰਿਆਂ ਨੂੰ ਜਾਗਰੂਕ ਕੀਤਾ ਇਹਨਾਂ ਨੇ। ਬਹੁਤ ਬਹੁਤ ਧੰਨਵਾਦ।
अब आप भी अपने वाहन का थर्ड पार्टी बीमा और पूर्ण बीमा कराए एवं गुम हुआ आरसी अपने व्हीकल नंबर से प्रिंट कराए, वो भी बहुत कम बजट में। जी हाँ, बेदी स्मार्ट सोल्यूशन आपके लिए लेकर आया है एक ही छत के नीचे तत्काल पैन कार्ड, पासपोर्ट और ड्राइविंग लाइसेंस पाने का मौका। मिलेगा नया एवं पुरान वोटर कार्ड और वोटर कार्ड में संशोधन करवाने के साथ साथ अपने आधार नंबर से खोए हुए PAN card, Aadhaar card, voter card, driving licence बनवाने का सुनहरा मौका भी। यहाँ बहुत ही कम प्राइस में कोई भी वाहन का बीमा थर्ड पार्टी और फुल सोर्स कराने का व्यवस्था भी है। साथ ही यहाँ अपने वाहन नंबर से तुरंत अपने खोए हुए आर अपने आधार कार्ड का उपयोग करके अपना खोया हुआ ड्राइविंग लाइसेंस पाने का सुविधा भी उपलब्ध है। अगर अपने मोबाइल नंबर को आधार कार्ड और वोटर कार्ड से लिंक करवाना चाहते हैं तो यहाँ वो भी हो जाएगा। यहाँ फिंगर से आधार कार्ड पीडीएफ डाउनलोड भी किया जाता है और तो और यहाँ आधार नंबर के माध्यम से राशन कार्ड डाउनलोड किया जाता है। बस वाहन का चालान दिखाइए और अपनी उंगली डालकर अपना खोया हुआ आधार कार्ड बनवाएं। Address Bedi smart solution, Khanna, mobile number seven seven three five five zero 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 three.